ਬਸੰਤ ਮਹੱਲਾ ਪੰਜਵਾ ਘਰ ਪਹਿਲਾ ਇੱਕ ਤੁਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਗਲ ਇੱਛਾ ਜਪ ਪੁੰਨੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸਰਬ ਜੀਆਂ ਦੀ ਕਲਿਆਣ ਕਰਨ ਵਾਸਤੇ ਇਹ ਧੁਰ ਕੀ ਬਾਣੀ ਜੋ ਜਹਾਜ਼ ਕਾਇਮ ਕੀਤਾ ਹੈ, ਗੁਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਪਰਮ ਕਿਰਪਾਲਤਾ ਕੀਤੀ ਹੈ। ਗੁਰ ਜਹਾਜ ਖੇਵਟ ਗੁਰੂ ਗੁਰਬਿਨ ਤਰਿਆ ਨਾ ਕੋਏ, ਗੁਰ ਪ੍ਰਸਾਦ ਪ੍ਰਭ ਪਾਈਐ ਗੁਰ ਬਿਨ ਮੁਕਤ ਨਾ ਹੋਏ। ਚੋਜੀ ਪਾਤਸ਼ਾਹ ਜੀ ਨੇ ਕਲਯੁਗ ਜਹਾਜ ਅਰਜਨ ਗੁਰੂ ਸਗਲ ਸਹਿ ਲਗਵੇ ਤਰੋ। ਕਲਯੁਗ 'ਚ ਗੁਰੂ ਅਰਜਨ ਦੇਵ ਜੀ ਨੇ ਜਹਾਜ਼ ਕਾਇਮ ਕੀਤਾ ਬਾਣੀ ਦਾ, ਜਿਸ ਕਰਕੇ ਸਾਰੀ ਸਿਟੀ ਲੱਗ ਕਰਕੇ ਵਿਸ਼ੇਸ਼ ਕਰਕੇ ਤਰ ਜਾਵੇ ਸੰਸਾਰ ਤੋਂ। ਐਸਾ ਉਪਕਾਰ ਸਤਿਗੁਰੂ ਜੀ ਨੇ ਕੀਤਾ ਹੈ। ਪਰਮ ਪਵਿੱਤਰ ਪਿੱਛੇ ਤੇਰਾਂ ਸ਼ਬਦ ਸਤਿਗੁਰੂ ਜੀ ਨੇ ਉਚਾਰਨ ਕੀਤੇ ਹੈ। ਹੁਣ ਮਹਾਰਾਜ ਸਾਹਿਬ ਚੌਦਵਾਂ ਸ਼ਬਦ ਆਰੰਭ ਕਰਦੇ ਹੋਏ ਫਰਮਾਉਂਦੇ ਹਨ, ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਬਸੰਤ ਮਹੱਲਾ ਪੰਜਵਾਂ ਪਹਿਲਾ ਘਰ ਸੁਰਤ ਆਰੰਭ। ਇੱਕ ਇੱਕ ਤੁਕ ਵਾਲੇ ਛੋਟੀਆਂ ਤੁਕਾਂ ਨੂੰ ਇੱਕ ਤੁਕ ਦੀ ਗਿਣਤੀ 'ਚ ਲਿਖ ਕੇ ਉਚਾਰਦੇ ਹਨ।
ਸਗਲ ਇੱਛਾ ਜਪ ਪੁੰਨੀਆਂ।
ਇਹ ਭਾਈ ਪਰਮੇਸ਼ਰ ਦੇ ਨਾਮ ਦਾ ਜਾਪ ਕਰਨੇ ਕਰਕੇ ਸਗਲ ਇੱਛਾ ਜਾਂ ਪੁੰਨੀਆਂ, ਸਾਰੀਆਂ ਇੱਛਾ ਜਪਣੇ ਕਰਕੇ ਪੂਰੀਆਂ ਹੋ ਗਈਆਂ। ਚਾਰ ਪ੍ਰਕਾਰ ਦੀ ਇੱਛਾ ਦੁਨੀਆ 'ਚ ਮੰਨੀ ਹੈ। ਪਹਿਲਾਂ ਸਭ ਤੋਂ ਇਹ ਇੱਛਾ ਲੋਕਾਂ ਦੀ ਹੁੰਦੀ ਹੈ ਕਿ ਸਾਡੇ ਕੰਮ ਵਿੱਚ ਕੋਈ ਵਿਘਨ ਨਾ ਪਵੇ। ਦੂਜੀ ਇੱਛਾ ਇਹ ਹੁੰਦੀ ਹੈ ਕਿ ਸਾਡੀ ਦੁਨੀਆ 'ਚ ਵਡਿਆਈ ਹੋਵੇ। ਤੀਜੀ ਇੱਛਾ ਇਹ ਹੁੰਦੀ ਹੈ ਕਿ ਸਾਨੂੰ ਸੁੱਖ ਵੀ ਸਦਾ ਹੋਵੇ। ਚੌਥੀ ਇਹ ਇੱਛਾ ਹੁੰਦੀ ਕਿ ਵਾਹਿਗੁਰੂ ਨਾਲ ਵੀ ਮਿਲ ਪਈਏ। ਇਸ ਪ੍ਰਕਾਰ ਦੀਆਂ ਇੱਛਾ ਜਿਹੜੀਆਂ ਹਨ, ਉਹ ਸਾਰੀਆਂ ਇੱਛਾ ਮਹਾਰਾਜ ਦੇ ਨਾਮ ਨੂੰ ਜਪਣੇ ਕਰਕੇ ਪੁੰਨੀਆਂ ਪੂਰੀਆਂ ਹੋ ਗਈਆਂ। ਸਵੈ ਇੱਛਾ ਹੁੰਦੀ ਹੈ, ਪਰ ਇੱਛਾ ਹੁੰਦੀ ਹੈ, ਅਨਇੱਛਾ ਹੁੰਦੀ ਹੈ। ਸਵੈ ਇੱਛਾ ਆਪਣੀ ਇੱਛਾ ਹੋਣੀ ਕਿ ਮੈਨੂੰ ਇਹ ਪਦਾਰਥ ਪ੍ਰਾਪਤ ਹੋਵੇ, ਜਿਵੇਂ ਸੁਤਵਤ ਲੋਕ ਇੱਖਣਾ ਤੀਨੀ, ਇਸ ਪ੍ਰਕਾਰ ਦੀਆਂ ਇੱਛਾ ਬਣੀਆਂ ਰਹਿੰਦੀਆਂ ਹਨ। ਤੇ ਦੂਸਰੀ ਪਰ ਇੱਛਾ ਪਰਾਏ ਪੁਰਖ ਦੇ ਕਰਕੇ ਇੱਛਾ ਹੋਣੀ, ਤੇ ਅਨਇੱਛਾ ਬਿਨਾਂ ਨਿਰੀਖਿਤ ਹੀ ਪ੍ਰਾਰਬਧ ਕਰਕੇ ਚੀਜ਼ ਪ੍ਰਾਪਤ ਹੋ ਜਾਣੀ। ਇਸ ਪ੍ਰਕਾਰ ਹਜ਼ੂਰ ਫਰਮਾਉਂਦੇ ਹਨ।
ਸਗਲ ਇੱਛਾ ਜਪ ਪੁੰਨੀਆਂ।
ਮਹਾਰਾਜ ਸਾਹਿਬ ਦਾ ਨਾਮ ਜਪਣੇ ਕਰਕੇ ਸਾਰੀਆਂ ਇੱਛਾ ਜਿੰਨੀਆਂ ਸੀ ਪੂਰੀਆਂ ਹੋ ਗਈਆਂ ਹਨ।
ਪ੍ਰਭ ਮੇਲੇ ਚਿਰੀ ਵਿਛੁੰਨਿਆ।
ਪ੍ਰਭੂ ਅਕਾਲ ਪੁਰਖ ਦੇ ਨਾਲ ਸਤਿਗੁਰਾਂ ਨੇ ਮੇਲਣਾ ਕੀਤਾ ਹੈ। ਚਿਰਾਂ ਦੇ ਵਿਛੜਿਆਂ ਹੋਇਆਂ ਨੂੰ, ਜੀਵਾਂ ਦੇ ਤਾਈਂ ਚੁਰਾਸੀ ਲੱਖ ਜੂਨ ਵਿੱਚ ਭਰਮਦਿਆਂ ਨੂੰ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜਮੀਨ ਕੁਰੰਗਾ, ਇਸ ਪ੍ਰਕਾਰ ਚਿਰਾਂ ਦੇ ਵਿਛੜਿਆਂ ਨੂੰ ਮਹਾਰਾਜ ਨੇ ਮੇਲ ਲਿਆ ਹੈ।
ਤੁਮ ਰਵਹੁ ਗੋਵਿੰਦੈ ਰਵਨ ਜੋਗ।
ਹੇ ਭਾਈ, ਤੁਸੀਂ ਰਵੋ, ਉਚਾਰਨਾ ਕਰੋ ਗੋਬਿੰਦਾ, ਜੋ ਗੋਬਿੰਦ ਪਰਮੇਸ਼ਰ ਹੈ ਉਹਦੇ ਤਾਈਂ ਉਹ ਕੈਸਾ ਹੈ? ਰਵਣ ਯੋਗ, ਉਚਾਰਨੇ ਯੋਗ ਹੈ, ਰਵਣ ਸੁੰਦਰ ਹੈ ਤੇ ਯੋਗ ਆਦੇ ਜੋੜਨ ਵਾਲਾ ਉਹ ਪਰਮੇਸ਼ਰ ਹੈ ਅਤੇ ਰਵਣ ਯੋਗ ਆਨੰਦ ਦੇ ਮਾਣਨੇ ਯੋਗ ਲਾਇਕ ਹੈ। ਉਹ ਉਹ ਸਾਰਿਆਂ ਨੂੰ ਰਵਣ ਯੋਗ ਆਪਦੇ ਚ ਅਭੇਦ ਕਰਨ ਦੇ ਯੋਗ ਲਾਇਕ ਹੈ।
ਜਿਤ ਰਵ ਜਿਤ ਰਵਿ ਸੁਖ ਸਹਿਜ ਭੋਗ।
ਜਿਸ ਮਹਾਰਾਜ ਦੇ ਰਵਾ ਉਚਾਰਨੇ ਕਰਕੇ ਸਹਿਜ ਅਚੁੱਤ ਸੁਖ ਜੋ ਹੈ ਉਸਦੇ ਆਨੰਦ ਨੂੰ ਭੋਗੀ ਦਾ ਮਾਣੀ ਦਾ ਹੈ ਅਤੇ ਜਿਤ ਰਵਿਆ ਜਿਸ ਦੇ ਅਭੇਦ ਵਿੱਚ ਹੋਣੇ ਕਰਕੇ ਸਹਿਜ ਸੁਖ ਅਚੁੱਤ ਸੁਖ ਜੋ ਹੈ ਉਸ ਦੇ ਆਨੰਦ ਨੂੰ ਮਾਣੀ ਦਾ ਹੈ ਭੇਦਤਾ ਨੂੰ।
ਰਹਾਉ ਕਰ ਕਿਰਪਾ ਨਦਰ ਨਿਹਾਲਿਆ।
ਕਿਰਪਾ ਦ੍ਰਿਸ਼ਟੀ ਕਰਕੇ ਮਹਾਰਾਜ ਜੀ ਨੇ ਜਿਨ੍ਹਾਂ ਦੇ ਉੱਤੇ ਸਤਿਗੁਰਾਂ ਦੇ ਨਾਲ ਮੇਲਿਆ ਹੈ, ਸਤਿਗੁਰੂ ਜੀ ਨੇ ਆਪਣੀ ਗਿਆਨ ਦ੍ਰਿਸ਼ਟੀ ਦੁਆਰਾ ਉਹਨਾਂ ਨੂੰ ਨਿਹਾਲ ਕਰ ਦਿੱਤਾ ਹੈ। ਕਿਰਪਾ ਦ੍ਰਿਸ਼ਟੀ ਕਰਕੇ ਜਿਨ੍ਹਾਂ ਨੂੰ ਨਜ਼ਰ ਮਿਹਰ ਦੇ ਨਾਲ ਤੱਕਿਆ ਹੈ, ਉਹਨਾਂ ਨੂੰ ਗਿਆਨ ਦ੍ਰਿਸ਼ਟੀ ਕਰਕੇ ਨਿਹਾਲਿਆ, ਨਿਹਾਲ ਕਰ ਦਿੱਤਾ ਹੈ।
ਆਪਣਾ ਦਾਸ ਆਪ ਸਮਾਲਿਆ।
ਆਪਦੇ ਸੇਵਕਾਂ ਨੂੰ ਸੱਚੇ ਪਾਤਸ਼ਾਹ ਨੇ ਆਪਦੇ ਜਾਣ ਕੇ ਸੰਭਾਲ ਲਿਆ, ਜਨਮਾਂ 'ਚ ਜੂਨਾਂ 'ਚ ਨਹੀਂ ਭਟਕਣ ਦਿੱਤਾ।
ਸੇਜ ਸੁਹਾਵੀ ਰਸ ਬਣੀ।
ਉਹਨਾਂ ਦੀ ਅੰਤःਕਰਨ ਰੂਪੀ ਸੇਜਾ ਜਿਹੜੀ ਹੈ ਸਰਦਾ ਦੀ ਵਿਛਾਈ ਕਰਕੇ ਸੋਭਨੀਕ ਹੋਈ ਹੈ। ਰਸ ਪ੍ਰੇਮ ਪੂਰਵਕ ਜਿਹਨਾਂ ਦੀ ਅਵਸਥਾ ਭਿੰਨੀ ਬਣ ਰਹੀ ਹੈ, ਭਿੰਨੀ ਰਹਿਣੜੀਏ ਚਮਕਨ ਤਾਰੇ, ਅਵਸਥਾ ਰੂਪੀ ਰਾਤ ਰਸ ਦੇ ਵਿੱਚ ਬਣ ਰਹੀ ਹੈ ਸੁੰਦਰ।
ਆਏ ਮਿਲੇ ਪ੍ਰਭ ਸੁਖ ਧਨੀ।
ਜਦੋਂ ਰਸ ਦੇ ਵਿੱਚ ਬਿਰਤੀ ਬਣ ਗਈ ਨਾ ਪੂਰੀ, ਪ੍ਰੇਮ ਰਸ ਵਿੱਚ ਪੂਰੀ ਬਣ ਗਈ ਬਿਰਤੀ, ਮਾਨੋ ਪ੍ਰੇਮ ਰਸ ਦੀ ਇਹ ਬਣੀ ਬਗੀਚੀ ਲੱਗੀ ਅੰਦਰ ਸ਼ੁਭ ਗੁਣਾਂ ਦੀ। ਆਏ ਮਿਲੇ ਪ੍ਰਭ ਸੁਖ ਧਨੀ, ਸੁਖ ਦੇ ਦੇਣ ਵਾਲੇ ਧਨੀ ਮਾਲਕ ਅੰਤਰਯਾਮੀ ਆ ਕੇ ਸੱਚੇ ਪਾਤਸ਼ਾਹ ਮਿਲ ਪਏ, ਸੁਖਿਆਤ ਹੋ ਗਏ।
ਮੇਰਾ ਗੁਣ ਅਵਗੁਣ ਨਾ ਵਿਚਾਰਿਆ।
ਮੇਰੇ ਵਿੱਚ ਗੁਣ ਤਾਂ ਮਹਾਰਾਜ ਦੀ ਪ੍ਰਾਪਤੀ ਵਾਲਾ ਕੋਈ ਹੈ ਨਹੀਂ ਸੀ, ਔਗਣਾਂ ਦੀ ਸੱਚੇ ਪਾਤਸ਼ਾਹ ਨੇ ਵਿਚਾਰ ਨਹੀਂ ਕੀਤੀ, ਬਖਸ਼ ਲਏ।
ਪ੍ਰਭ ਨਾਨਕ ਚਰਨ ਪੁਜਾਰਿਆ।
ਸਤਿਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਗੁਰੂ ਅਰਜਨ ਸਾਹਿਬ ਜੀ, ਪ੍ਰਭੂ ਅਕਾਲ ਪੁਰਖ ਨੇ ਸਾਨੂੰ ਆਪਦੇ ਚਰਨਾਂ ਦਾ ਪੁਜਾਰਿਆ, ਪੂਜਣ ਵਾਲਾ ਬਣਾ ਲਿਆ। ਆਪਦੇ ਚਰਨਾਂ 'ਚ ਪੂਜਾ ਪੁਜਾਰਿਆ, ਪੁੱਜ ਗਏ ਹਾਂ। ਆਰਿਆ ਆ ਕੇ ਪ੍ਰਾਪਤ ਹੋ ਕੇ ਪੂਜਣੇ ਯੋਗ ਜੋ ਚਰਨ ਸੀ ਅਧਿਸ਼ਟਾਨ ਸਰੂਪ, ਤਿਸ ਵਿੱਚ ਪੁੱਜ ਗਏ ਹਾਂ। ਆਪਦੇ ਪੁਜਾਰੀ ਬਣਾ ਲਿਆ ਹੈ ਸੇਵਕੋ।
ਬਸੰਤ ਮਹੱਲਾ ਪੰਜਵਾ। ਕਿਲ ਵਿਖ ਬਿਨਸੇ ਗਾਏ ਗੁਣਾ।
ਹੇ ਭਾਈ, ਵਾਹਿਗੁਰੂ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਣੇ ਕਰਕੇ ਚਾਰ ਪ੍ਰਕਾਰ ਦੇ ਜਿਹੜੇ ਪਾਪ ਆ, ਬ੍ਰਾਹਮਣ ਕੈਲੀ ਘਾਤ ਕੰਜ ਕਾਰਨ ਚਾਰੀ ਕਾ ਧਾਨ, ਸਾਰੇ ਉਹ ਨਾਸ ਹੋ ਗਏ। ਕਿਲ ਨਿਸ਼ਚੈ ਕਰਕੇ ਬਿਉ ਰੂਪ ਜਿਹੜੇ ਪਾਪ ਸੀ ਉਹ ਨਾਸ ਹੋ ਗਏ ਮਹਾਰਾਜ ਦੇ ਗੁਣਾਂ ਨੂੰ ਗਾਉਣੇ ਕਰਕੇ।
ਅਣਦਿਨ ਉਪਜੀ ਸਹਿਜ ਧੁਨਾ।
ਰਾਤ ਦਿਨ ਸਾਧ ਸੰਗਤ ਜੀ ਸਹਿਜ ਸ਼ਾਂਤੀ ਦੇ ਦੇਣ ਵਾਲੀ ਸਹਿ ਸਰੂਪ ਜੋ ਧੁਨਾ ਸੁੰਦਰ ਹੈ, ਉਸ ਦੇ ਸੁਖਿਆਤ ਕਰਨ ਵਾਲੀ ਨਾਮ ਦੀ ਧੁਨੀ ਸਹਿਜੇ ਹੀ ਪ੍ਰਗਟ ਹੋ ਗਈ ਅੰਦਰ।
ਮਨ ਮੌਲਿਓ
ਜਿਸ ਨੇ ਅਵਿਦਿਆ ਰੂਪੀ ਰਾਤ ਨੂੰ ਬ੍ਰਹਮ ਗਿਆਨ ਰੂਪੀ ਦਿਨ ਕਰ ਦਿੱਤਾ, ਐਸੀ ਸ਼ਾਂਤਦਾਇਕ ਧੁਨ ਪ੍ਰਗਟ ਹੋਈ ਅੰਦਰ।
ਮਨ ਮੌਲਿਓ ਹਰ ਚਰਨ ਸੰਗ।
ਹਰੀ ਅਕਾਲ ਪੁਰਖ ਦੇ ਚਰਨਾਂ ਦੀ ਪ੍ਰੀਤੀ ਦੇ ਨਾਲ ਸਾਧ ਸੰਗਤ ਜੀ ਮਨ ਪ੍ਰਫੁੱਲਤ ਹੋ ਗਿਆ ਹੈ, ਮਨ ਮਿਲ ਗਿਆ ਮਹਾਰਾਜ ਦੇ ਚਰਨਾਂ ਕਮਲਾਂ ਦੇ ਨਾਲ।
ਕਰ ਕਿਰਪਾ ਸਾਧੂ ਜਨ ਭੇਟੇ।
ਜਦੋਂ ਵਾਹਿਗੁਰੂ ਨੂੰ ਸਾਡੇ ਪੁੰਨਾਂ ਦੇ ਪ੍ਰੇਰੇ ਹੋਏ ਨੇ ਕਿਰਪਾ ਦ੍ਰਿਸ਼ਟੀ ਕੀਤੀ ਤੇ ਸਾਧੂ ਮਹਾਤਮਾ ਭਗਤ ਜਨ ਉਹਨਾਂ ਦੇ ਨਾਲ ਮੇਲੇ ਭੇਟੇ ਮਿਲਣਾ ਮਿਲਣਾ ਕੀਤਾ।
ਨਿਤ ਰਾਤੋ ਹਰ ਨਾਮ ਰੰਗ।
ਇਸ ਕਰਕੇ ਸਤਸੰਗਤ ਦੇ ਪ੍ਰਤਾਪ ਨਾਲ ਨਿਤਾ ਪ੍ਰਤੀ ਹਰੀ ਦੇ ਪ੍ਰੇਮ ਰੰਗ 'ਚ ਸਾਡਾ ਚਿੱਤ ਰੰਗਿਆ ਗਿਆ ਹੈ।
ਰਹਾਉ ਕਰ ਕਿਰਪਾ ਪ੍ਰਗਟੇ ਗੋਪਾਲ।
ਕਿਰਪਾ ਦ੍ਰਿਸ਼ਟੀ ਕਰਕੇ ਮਹਾਰਾਜ ਸਾਹਿਬ ਪ੍ਰਿਥਵੀ ਦੇ ਪਾਲਕ ਤਰਸ ਕਰਕੇ ਪ੍ਰਗਟ ਹੋਇਆ ਹੈ ਹਿਰਦੇ ਵਿੱਚ।
ਲੜ ਲਾਏ ਉਧਾਰੇ ਦੀਨ ਦਿਆਲ।
ਆਪਦੇ ਲੜ ਸਰਨ ਰੂਪੀ ਪੱਲੇ ਨਾਲ ਲਾ ਕੇ ਉਧਾਰ ਲਿਆ ਸੰਸਾਰ ਸਮੁੰਦਰ ਤੋਂ ਗਰੀਬਾਂ ਤੇ ਦਿਆਲਤਾ ਕਰਨ ਵਾਲੇ ਵਾਹਿਗੁਰੂ ਨੇ।
ਇਹੋ ਮਨ ਹੋਆ ਸਾਧ ਧੂਰ।
ਇਹ ਮਨ ਸਾਧ ਸੰਗਤ ਦੇ ਚਰਨਾਂ ਦੀ ਧੂੜ ਬਣ ਗਿਆ।
ਨਿਤ ਦੇਖੈ ਸੁਆਮੀ ਪ੍ਰਭ ਹਜੂ ਨਿਤ ਦੇਖੈ ਸੁਆਮੀ ਹਜੂਰ।
ਨਿਤਾ ਪ੍ਰਤੀ ਸਰਬ ਕੇ ਮਾਲਕ ਵਾਹਿਗੁਰੂ ਨੂੰ ਹਜ਼ੂਰ ਨੇੜੇ ਵੇਖਦੇ ਹਾਂ।
ਕਾਮ ਕ੍ਰੋਧ ਤ੍ਰਿਸ਼ਨਾ ਗਈ।
ਜਿਹੜਾ ਕਾਮ ਦਾ ਫੁਰਨਾ ਦੁਰਦਸ਼ਾ ਕਰਨ ਵਾਲਾ ਸੀ, ਬੇਪਤੀ ਕਰਨ ਵਾਲਾ ਸੀ, ਕ੍ਰੋਧ ਕਰਕੇ ਥਾਂ ਥਾਂ ਨਿਰਾਦਰੀ ਹੁੰਦੀ ਸੀ, ਤ੍ਰਿਸ਼ਨਾ ਕਰਕੇ ਮਨ ਰੱਜਦਾ ਹੀ ਨਹੀਂ ਸੀ, ਇਹ ਸਾਰੇ ਦੁੱਖ ਚਲੇ ਗਏ।
ਨਾਨਕ ਪ੍ਰਭ ਕਿਰਪਾ ਭਈ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਦੋਂ ਵਾਹਿਗੁਰੂ ਦੀ ਕਿਰਪਾਲਤਾ ਹੋਈ, ਸਾਰਿਆਂ ਸਾਰੇ ਗੁਣ ਜਿਹੜੇ ਆ ਕੇ ਪ੍ਰਾਪਤ ਹੋ ਗਏ, ਸਾਰੇ ਔਗਣ ਮਿਟ ਗਏ। ਕਾਮ ਦੇ ਮਿਟਣੇ ਕਰਕੇ ਵਸਤੂ ਵਿਚਾਰ ਆ ਗਿਆ, ਕ੍ਰੋਧ ਦੇ ਮਿਟਣੇ ਕਰਕੇ ਸ਼ਾਂਤੀ ਆ ਗਈ, ਤ੍ਰਿਸ਼ਨਾ ਦੇ ਮਿਟਣੇ ਕਰਕੇ ਸਮਤਾ ਆ ਗਈ। ਇਸ ਪ੍ਰਕਾਰ ਗੁਰੂ ਸਾਹਿਬ ਜੀ ਕਹਿੰਦੇ ਪ੍ਰਭੂ ਅਕਾਲ ਪੁਰਖ ਦੀ ਕਿਰਪਾ ਦ੍ਰਿਸ਼ਟੀ ਹੋਈ ਹੈ।
ਬਸੰਤ ਮਹੱਲਾ ਪੰਜਵਾ। ਰੋਗ ਮਿਟਾਏ ਪ੍ਰਭੂ ਆਪ।
ਰੋਗ, ਅਗਿਆਨ ਆਦਿਕ, ਹੰਕਾਰ ਆਦਿਕ ਜਿਹੜੇ ਰੋਗ ਸਨ, ਆਪ ਵਾਹਿਗੁਰੂ ਨੇ ਕਿਰਪਾ ਕਰਕੇ ਮੇਟ ਦਿੱਤੇ ਹਨ ਨਾਮ ਦੀ ਦਵਾਈ ਕਰਕੇ।
ਬਾਲਕ ਰਾਖੇ ਆਪਣੇ ਕਰ ਥਾਪ।
ਆਪ ਦੇ ਬਾਲਕ ਬਣਾ ਕੇ ਜਿਵੇਂ ਗੁਰੂ ਹਰਗੋਬਿੰਦ ਸਾਹਿਬ ਦੀ ਰੱਖਿਆ ਕੀਤੀ ਸੀ, ਜ਼ਹਿਰ ਦੇਣ ਵਾਲੀ ਦਾਈ ਦੀ ਕਲਿਆਣ ਕੀਤੀ ਸੀ ਅਤੇ ਬ੍ਰਾਹਮਣ ਦੁੱਧ 'ਚ ਜ਼ਹਿਰ ਦੇਣ ਲੱਗਾ ਸੀ, ਉਹ ਤੋਂ ਵੀ ਰੱਖਿਆ ਕੀਤੀ। ਸੋ ਇਉਂ ਬਾਲਕ ਜੋ ਅਧਿਕਾਰੀ ਹਨ, ਆਪਦੇ ਜਾਣ ਕੇ ਮਾਲ ਰੱਖਣਾ ਕੀਤੇ ਹਨ, ਉਹਨਾਂ ਨੂੰ ਵਿਸ਼ਾ ਰੂਪੀ ਜ਼ਹਿਰ ਨਹੀਂ ਖਾਣ ਦਿੱਤੀ।
ਆਪਣੇ ਕਰ ਥਾਪ।
ਆਪਣੇ ਕਰਕੇ ਸਥਾਪਨ ਕੀਤੇ, ਆਪਣਾ ਹੱਥ ਥਾਪ ਕੇ, ਆਪਣੇ ਹੱਥ ਦਾ ਥਾਪੜਾ ਦੇ ਕੇ, ਥਾਪੀ ਦੇ ਕੇ, ਕਰ ਥਾਪ ਸਥਾਪ ਇਸਤਤ ਕਰਕੇ।
ਸਾਤ ਸਹਿਜ ਗ੍ਰਹਿ ਸਦ ਬਸੰਤ।
ਸ਼ਾਂਤ ਸਰੂਪ ਜੋ ਬ੍ਰਹਮ ਹੈ, ਉਸ ਦੀ ਸਹਿਜੇ ਘਰ ਦੇ ਵਿੱਚ ਵਸਣਾ ਹੋਇਆ, ਸਦਾ ਆਨੰਦ ਹੋ ਗਿਆ। ਇਸ ਕਰਕੇ ਸ਼ਾਂਤ ਸਰੂਪ ਜੋ ਬ੍ਰਹਮ ਹੈ ਸਹਿਜ, ਉਸ ਦੇ ਗਿਆਨ ਕਰਕੇ ਗ੍ਰਹਿ ਹਿਰਦੇ 'ਚ ਸਦਾ ਆਨੰਦ ਵਸਿਆ ਹੈ।
ਗੁਰ ਪੂਰੇ ਕੀ ਸਰਨੀ ਆਏ।
ਸਤਿਗੁਰੂ ਪੂਰਿਆਂ ਦੀ ਜਦੋਂ ਜਦੋਂ ਸ਼ਰਨ ਆਏ ਹਾਂ,
ਕਲਿਆਣ ਰੂਪ ਜਪ ਹਰਿ ਹਰਿ ਮੰਤ।
ਇਹ ਕਲਿਆਣ ਰੂਪ ਹੈ, ਕਲਿਆਣ ਸੁਖ ਰੂਪ ਹੈ, ਕਲਿਆਣ ਮੁਕਤੀ ਕਰਨ ਵਾਲਾ ਰੂਪ ਹੈ, ਕੇਵਲ ਰੂਪ ਜਪਦੇ ਆ ਜੋ ਹਰੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ, ਇਸ ਦੇ ਮੰਤਰ ਨੂੰ ਮੁਕਤ ਰੂਪ ਹੈ। ਇਹ ਕਲਿਆਣ ਰੱਖਿਆ ਕਰਨ ਵਾਲਾ ਸਰੂਪ ਹੈ।
ਰਹਾ ਸੂ
ਹਰ ਹਰ ਪਰਮੇਸ਼ਰ ਦੇ ਨਾਮ ਦੇ ਮੰਤਰ ਨੂੰ ਜਪਦੇ ਹਾਂ।
ਸੋਗ ਸੰਤਾਪ ਕੱਟੇ ਪ੍ਰਭ ਆਪ।
ਮਹਾਰਾਜ ਜੀ ਨੂੰ ਸੋਗ ਜਿਹੜਾ ਸੀ ਵਿਛੋੜੇ ਕਰਕੇ ਚਿੱਤ ਦਾ ਮੁਰਝਾਉਣਾ, ਸੰਤਾਪ ਜਿਹੜਾ ਨਾ ਪ੍ਰਾਪਤੀ ਕਰਕੇ ਤਪਣਾ ਸੀ, ਇਸ ਤੋਂ ਸੱਚੇ ਪਾਤਸ਼ਾਹ ਜੀ ਨੇ ਸੋਗ ਸੰਤਾਪ
ਕੱਟੇ ਪ੍ਰਭ ਆਪ।
ਆਪ ਹੀ ਮੇਟ ਦਿੱਤੇ ਸੱਚੇ ਪਾਤਸ਼ਾਹ ਜੀ ਨੇ।
ਗੁਰ ਆਪਣੇ ਕੋ ਨਿਤ ਨਿਤ ਜਾਪ।
ਆਪਣੇ ਸਤਿਗੁਰੂ ਮਹਾਰਾਜ ਸਾਹਿਬ ਜੀ ਹਨ, ਹੋਰ ਕੋਈ ਦੁਨੀਆ 'ਚ ਆਪਣਾ ਨਹੀਂ, ਨਿਤਾ ਪ੍ਰਤੀ ਜਪਣਾ ਕਰੋ।
ਜੋ ਜਨ ਤੇਰਾ ਜਪੇ ਨਾਉ।
ਇਹ ਅੰਤਰਯਾਮੀ ਜਿਹੜਾ ਪੁਰਖ ਆਪਦੇ ਅੰਮ੍ਰਿਤ ਨਾਮ ਦਾ ਜਾਪ ਕਰਦਾ ਹੈ,
ਸਭ ਫਲ ਪਾਏ ਨਿਹਚਲ ਗੁਣ ਗਾਉ।
ਉਹਨਾਂ ਦਾ ਚਿੱਤ ਅਚਲ ਹੋ ਗਿਆ ਗੁਣਾਂ ਦੇ ਗਾਉਣੇ ਕਰਕੇ। ਸਾਰੇ ਧਰਮ ਅਰਥ ਕਾਮ ਮੋਹ ਉਹਨਾਂ ਨੂੰ ਫਲ ਪਾ ਲਏ ਹਨ।
ਨਾਨਕ ਭਗਤਾ ਭਲੀ ਰੀਤ।
ਸਤਿਗੁਰੂ ਜੀ ਕਹਿੰਦੇ ਜੋ ਤੇਰੇ ਭਗਤ ਸੰਤ ਹਨ ਮਹਾਰਾਜ, ਉਹਨਾਂ ਦੀ ਇਹ ਬੜੀ ਭਲੀ ਸੋਹਣੀ ਰੀਤੀ ਮਰਜ਼ਾਦਾ ਹੈ।
ਸੁਖ ਦਾਤਾ ਜਪਦੇ ਨੀਤ ਨੀਤ।
ਹੇ ਸੁਖਾਂ ਦੇ ਦਾਤਾ ਪਰਮੇਸ਼ਰ, ਨਿਤ ਨਿਤ ਆਪ ਦੇ ਨਾਮ ਨੂੰ ਉਹ ਜਪਦੇ ਹਨ।
ਬਸੰਤ ਮਹੱਲਾ ਪੰਜਵਾ। ਹੁਕਮ ਕਰ ਕੀਨੇ ਨਿਹਾਲ।
ਉਹਨਾਂ ਨੂੰ ਹੁਕਮ ਮਨਾ ਕਰਕੇ ਸੱਚੇ ਪਾਤਸ਼ਾਹ ਅੰਮ੍ਰਿਤ ਨਾਮ ਦਾ ਏਕੋ ਨਾਮ ਹੁਕਮ ਹੈ, ਨਿਹਾਲ ਕਰਤਾ, ਦੁੱਖਾਂ ਤੋਂ ਰਹਿਤ ਕਰ ਦਿੱਤਾ ਹੈ।
ਆਪਣੇ ਸੇਵਕ ਕੋ ਭਇਆ ਦਇਆਲ।
ਆਪਣੇ ਸੇਵਕਾਂ ਨੂੰ ਆਗਿਆਕਾਰ ਭਾਣਾ ਮੰਨਣ ਵਾਲਿਆਂ ਤੇ ਦਿਆਲੂ ਹੋਏ ਹੋ ਆਪ।
ਗੁਰ ਪੂਰੈ ਸਭ ਪੂਰਾ ਕੀਆ।
ਪੂਰਿਆਂ ਸਤਿਗੁਰਾਂ ਨੇ ਸਾਰਾ ਪੂਰਾ ਆਨੰਦ ਪ੍ਰਾਪਤ ਕੀਤਾ ਹੈ।
ਅੰਮ੍ਰਿਤ ਨਾਮ ਹਿਰਦ ਮਹਿ ਦੀਆ।
ਅਮਰ ਕਰਨ ਵਾਲਾ ਅੰਮ੍ਰਿਤ ਨਾਮ ਹਿਰਦੇ 'ਚ ਬਖਸ਼ ਦਿੱਤਾ ਮਹਾਰਾਜ ਨੇ।
ਰਹਾਉ ਕਰਮ ਧਰਮ ਮੇਰਾ ਕਛ ਨਾ ਵਿਚਾਰਿਓ।
ਸਾਡੇ 'ਚ ਕੋਈ ਨਿਸ਼ਕਾਮ ਕਰਮ ਹੀ ਨਹੀਂ ਸੀ, ਧਰਮ ਕਿਸੇ ਪ੍ਰਕਾਰ ਦੇ ਸੰਸਕਾਰਾਂ ਦੇ ਸਹਿਤ ਨਹੀਂ ਸੀ ਧਾਰਮਿਕ, ਸਾਡਾ ਕੁਛ ਵਿਚਾਰ ਨਹੀਂ ਕੀਤਾ। ਕਰਮ ਤੇ ਧਰਮ ਪੁੰਨ ਮੇਰਾ ਕੋਈ ਵਿਚਾਰਿਆ ਨਹੀਂ ਹੈ ਮਹਾਰਾਜ ਨੇ।
ਬਾਹ ਪਕਰ ਭਵਜਲ ਨਿਸਤਾਰਿਓ।
ਸਾਡੀ ਬਿਰਤੀ ਰੂਪੀ ਭੁਜਾ ਨੂੰ ਪਕੜ ਕੇ ਸੰਸਾਰ ਸਮੁੰਦਰ ਤੋਂ ਤਾਰ ਦਿੱਤਾ, ਆਪਨੇ ਅਸੀਂ ਕਿਰਪਾ ਕੀਤੀ ਹੈ।
ਪ੍ਰਭ ਕਾਟ ਮੈਲ ਨਿਰਮਲ ਕਰੇ।
ਹੇ ਪ੍ਰਭੂ, ਤੈਂ ਸਾਡੀ ਸਤ ਜੜ ਦੁੱਖ ਰੂਪ ਮਾਇਆ ਦੀ ਮੈਲ ਕੱਢ ਕੇ ਨਿਰਮਲ ਸੁੱਧ ਕਰ ਦਿੱਤੇ।
ਗੁਰ ਪੂਰੇ ਕੀ ਸਰਣੀ ਪਰੇ।
ਇਉਂ ਪੂਰੇ ਗੁਰਾਂ ਦੀ ਸ਼ਰਨ ਪੈਣੇ ਕਰਕੇ ਸਾਰੇ ਲਾਭ ਪ੍ਰਾਪਤ ਹੋਏ ਹਨ।
ਆਪ ਕਰੈ ਆਪ ਕਰਨੈ ਹਾਰੇ।
ਉਥੇ ਸਾਧ ਸੰਗਤ ਜੀ ਹੰਕਾਰ ਨਹੀਂ ਫੁਰਦਾ ਕਿ ਮੇਰਾ ਇਹ ਇਸ ਤਰ੍ਹਾਂ ਫਲ ਮੈਨੂੰ ਪ੍ਰਾਪਤ ਹੋਇਆ। ਕਹਿੰਦੇ ਆਪ ਹੀ ਪਰਮੇਸ਼ਰ ਕਰਦਾ ਪੈਦਾ ਤੇ ਆਪ ਹੀ ਸਾਰਿਆਂ ਦੀ ਕਰਨਹਾਰ ਕਲਿਆਣ ਅਤੇ ਆਪ ਹੀ ਸਾਰਿਆਂ ਨੂੰ ਨਾਮ ਦਾ ਉਪਦੇਸ਼ ਦੇਣ ਵਾਲੇ ਸਤਿਗੁਰੂ ਰੂਪ ਹੋ ਕੇ ਆਪ ਹੀ ਬ੍ਰਹਮ ਗਿਆਨ ਕਰਨ ਵਾਲੇ ਹੈ, ਆਪ ਹੀ ਪੈਦਾ ਕਰਨ ਵਾਲੇ ਹੈ, ਆਪ ਹੀ ਪਾਲਣਾ ਕਰਨ ਵਾਲੇ ਹਨ।
ਕਰ ਕਿਰਪਾ ਨਾਨਕ ਉਧਾਰੇ।
ਇਉਂ ਉਸ ਵਾਹਿਗੁਰੂ ਨੂੰ ਗੁਰੂ ਸਾਹਿਬ ਜੀ ਕਹਿੰਦੇ ਨੇ ਕਿਰਪਾ ਕਰਕੇ ਉਧਾਰ ਲਏ ਆਪਦੇ ਸੇਵਕ।